ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ, ਆਪਣੇ ਮਾਤਾ ਪਿਤਾ ਨੂੰ ਨਮਸਕਾਰ, ਆਪਣੇ ਗੁਰੂ ਨੂੰ ਨਮਸਕਾਰ। ਮੈਂ ਚੜ੍ਹਦੀ ਕਲਾ ਵਾਂ ਜੀ, ਆਸ ਕਰਦਾ ਤੁਸੀਂ ਵੀ ਸਾਰੇ ਚੜ੍ਹਦੀ ਕਲਾ ਮਾ ਹੋਵੋਗੇ ਜੀ। ਅੱਜ ਦਾ ਜਿਹੜਾ ਸਟੇਟਸ ਪੈਣਾ ਉਹ ਹੈਗਾ ਜੀ ਫ੍ਰੀ ਟਾਈਮ ਇਨ ਰਿਸੈਪਸ਼ਨ, ਵੀ ਵਿਹਲੇ ਅਸੀਂ ਅੱਜ ਰਿਸੈਪਸ਼ਨ ਬੈਠੇ ਹਾਂ। ਆਓ ਤੁਹਾਨੂੰ ਅਸੀਂ ਅੱਜ ਹੋਟਲ ਦਾ ਨਜ਼ਾਰਾ ਦਿਖਾਈਏ ਵੀ ਬੜਾ ਹੀ ਸੋਹਣਾ ਪਿਆਰਾ ਲੋਕੇਸ਼ਨ ਜਿਹੜੀ ਹੋਟਲ ਦੀ ਆ, ਬੜਾ ਖੂਬਸੂਰਤ ਬਣਾਇਆ ਹੋਇਆ। ਹੋਰ ਕਿਤੇ ਮੈਨੂੰ ਜਾਣਾ ਬਾਹਰ ਅਲਾਊਡ ਨਹੀਂ ਹੈਗਾ ਔਰ ਨਾ ਹੀ ਲੋਕੇਸ਼ਨ ਪਾਣੀ ਅਲਾਊਡ ਆ। ਤੁਸੀਂ ਉਰੇ ਬੈਠੇ ਦੇਖ ਸਕਦੇ ਆ ਕਿ ਕਿੰਨਾ ਸੋਹਣਾ, ਕਿੰਨਾ ਪਿਆਰਾ ਹੋਟਲ ਆ ਇਹ। ਬਸ ਹੁਣ ਕੰਮ ਦੀ ਉਡੀਕ ਹੋ ਰਹੀ ਆ, ਤਾਂ ਦੇਖ ਰਿਹਾ ਵੀ ਬੜਾ ਹੀ ਨਜ਼ਾਰੇਦਾਰ ਜਿਹੜਾ ਅੱਜ ਮੈਂ ਤੁਹਾਨੂੰ ਜਿਹੜੀ ਵਿਊ ਪੁਆਇੰਟ ਹੈ ਉਰੇ ਤੁਹਾਨੂੰ ਹੋਟਲ ਦਿਖਾ ਰਿਹਾ। ਚੰਗਾ ਜੀ, ਫਿਰ ਮਿਲਦੇ ਆ ਕੰਮ ਤੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸਟੇਟਸ ਪੈਣਾ ਉਹ 'ਤੇ ਲਿਖਿਆ ਜਾਣਾ ਵੇਟਿੰਗ ਟਾਈਮ ਇਨ ਰਿਸੈਪਸ਼ਨ, ਵੀ ਮੈਂ ਹਲੇ ਵੇਟ ਕਰ ਰਿਹਾ। ਆਓ ਤੁਹਾਨੂੰ ਅਸੀਂ ਵਧੀਆ ਵਧੀਆ ਹੋਟਲਾਂ ਦੇ ਨਜ਼ਾਰੇ ਦਿਖਾਉਂਦੇ ਹਾਂ। ਤਾਂ ਤੁਸੀਂ ਦੇਖ ਸਕਦੇ ਆ ਕਿ ਇਹ ਭਾਰਤ ਦੇਸ਼ ਦੀ ਬੜੀ ਤਕੜੀ ਫਰਮ ਹੈ ਜਿਹੜੇ ਹੋਟਲ 'ਚ ਮੈਂ ਆਇਆ ਹੋਇਆ ਇਸ ਟਾਈਮ। ਔਰ ਬੜਾ ਸੋਹਣਾ ਨਜ਼ਾਰਾ ਉਰੇ ਦਾ ਹੈਗਾ। ਔਰ ਹੋਰ ਵੀ ਕਾਫੀ ਕੁਛ ਦੇਖਣ ਨੂੰ ਉਰੇ ਹੈਗਾ, ਪਰ ਅਲਾਉ ਨਹੀਂ ਕਰਦਾ, ਮੈਂ ਦਿਖਾ ਨਹੀਂ ਸਕਦਾ ਕਿਉਂਕਿ ਇੱਦਾਂ। ਤਾਂ ਮੇਰਾ ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਨੂੰ, ਮੇਰੇ ਮਾਤਾ ਪਿਤਾ ਜੀ ਨੂੰ, ਮੇਰੇ ਗੁਰੂਆਂ ਨੂੰ, ਜਿਨ੍ਹਾਂ ਦੇ ਕਰਕੇ ਮੈਂ ਇੰਨੇ ਬੜੇ ਲੈਵਲ 'ਤੇ ਚੜ੍ਹ ਗਿਆ। ਪਰ ਦੱਸਦੇ ਬੜੀ ਖੁਸ਼ੀ ਹੁੰਦੀ ਆ ਕਿ ਮੇਰਾ ਇੱਕ ਪੱਗ ਦਾ ਰਿਕਾਰਡ ਜਿਹੜਾ ਬਣਿਆ।